ਪੰਦਰਾਂ ਦਸ ਪੱਚੀ ਨੂੰ ਗੁਰਪ੍ਰੀਤ ਸਿੰਘ ਪੁੱਤਰ ਮੰਦਰ ਸਿੰਘ ਵਾਸੀ ਕੋਕਰੀ ਕੋਕਰੀ ਕਲਾਂ ਦਾ ਰੋਕਾ ਮਹਿਸੂਸ ਹੋਇਆ ਹੋਇਆ ਸੀ ਸਿਵਲ ਸਿਵਲ ਹਸਪਤਾਲ ਮੋਗਾ ਤੋਂ ਕਿ ਲੜਾਈ ਝਗੜਾ ਹੋਣ ਕਾਰਨ ਸੱਟਾਂ ਲੱਗਣ ਕਾਰਨ ਸਰਕਾਰੀ ਹਸਪਤਾਲ ਮੋਗੇ ਦਾਖਲ ਹੈ।
ਜੀ।
ਮੈਂ ਸਰ ਇਹਨਾਂ ਦੇ ਬਿਆਨ ਲਿਖਿਆ, ਇਹਨਾਂ ਨੇ ਬਿਆਨ ਲਿਖਾਇਆ ਜੀ ਕਿ ਮੈਂ ਉਹਦੇ ਪੈਟਰੋਲ ਦੇ ਪੈਸੇ ਦੇਣ ਲਈ ਆਪਦੇ ਪੰਪ 'ਤੇ ਜਾ ਰਿਹਾ ਸੀਗਾ ਅਤੇ ਜਿਹੜੇ ਆਪਣੇ ਇਹ ਹੈ ਸਰਪੰਚ ਜਗਤਾਰ ਸਿੰਘ ਅਤੇ ਇਹਨਾਂ ਦਾ ਲੜਕਾ ਇੰਦਰਪਾਲ ਸਿੰਘ ਗੈਵੀ ਅਤੇ ਗੁਰਵਿੰਦਰ ਸਿੰਘ ਛਿੰਦੇ ਦਾ ਪੁੱਤਰ ਛਿੰਦਾ ਸਿੰਘ ਅਤੇ ਪਰਮਜੀਤ ਸਿੰਘ ਸਕਾਲਾ ਪੁੱਤਰ ਛਿੰਦਰਪਾਲ ਸਿੰਘ, ਵੀ ਇਹਨਾਂ ਨੇ ਮੇਰੀ ਘਰੇ ਆ ਕੇ ਜਿਹੜੀ ਕੁੱਟਮਾਰ ਕੀਤੀ ਹੈ ਜੀ।
ਪਰ ਸਰ, ਜਿਹੜੇ ਪਿੰਡ ਦੇ ਲੋਕ ਆ, ਮੌਕੇ ਦੇ ਗਵਾਹ, ਉਹ ਕਹਿੰਦੇ ਵੀ ਘਰੇ ਇਹਨਾਂ ਦੇ ਕੋਈ ਗਿਆ ਹੀ ਨਹੀਂ, ਵੀ ਪੁਲਿਸ ਨੇ ਝੂਠੀ ਕਹਾਣੀ ਬਣਾਤੀ ਆ। ਉਹ ਨੋਕ ਝੋਕ ਹੋਈ ਆ, ਉਹ ਵੀ ਹੋਰ ਕਿਤੇ ਹੋਈ ਆ, ਉਹਨਾਂ ਦੇ ਖੇਤਾਂ ਵਾਲੇ ਰਾਹ ਤੇ ਜਾਂ ਕੋਈ ਇੰਦਰਾ ਗਾਂਧੀ ਬੀਬੀ ਆ ਕੋਈ, ਉਹਨਾਂ ਦੇ ਘਰ ਦੇ ਮੂਹਰੇ, ਵੀ ਪੁਲਿਸ ਨੇ ਜਿਹੜਾ ਨਜਾਇਜ਼ ਘਰ ਘਰ ਦਾ ਬਣਾਤਾ ਜੀ।
ਹਾਂ, ਲੜਾਈ ਕਿਤੇ ਹੋਰ ਹੋਈ।
ਸਰ, ਇਹਨਾਂ ਦੀ ਲੜਾਈ ਜਿਹੜੀ ਪਹਿਲਾਂ ਚੌਂਕ 'ਚ ਵੀ ਹੋਈ ਹੈ, ਬਾਅਦ 'ਚ ਇਹਨਾਂ ਨੇ ਬਿਆਨ ਮੁਤਾਬਕ ਵੀ ਲੜਾਈ ਸਾਡੇ ਘਰੇ ਹੋਈ ਹੈ। ਜੇ ਸਰ ਇਹਨਾਂ ਨੂੰ ਕਿਹਾ ਤਾਂ ਉਹਦਾ ਇਨਕੁਆਇਰੀ ਲਾ ਲੈਣਗੇ ਸੀਨੀਅਰ ਅਫਸਰਾਂ ਪਾ ਉਹਦੀ ਉੱਥੇ ਕਰ ਅਸੀਂ ਮੌਕਾ ਦੇਖਿਆ ਜੀ, ਮੌਕੇ 'ਤੇ ਗੇਟ ਵੀ ਟੁੱਟਿਆ ਸੀਗਾ ਜੀ ਅਤੇ ਬਾਕੀ ਲੜਾਈ ਜਿਵੇਂ ਦੱਸਣ ਮੁਤਾਬਕ ਹੋਰ ਸਾਨੂੰ ਗਵਾਹ ਮਿਲੇ, ਉਹਨਾਂ ਨੇ ਦੱਸਿਆ ਵੀ
ਤੁਸੀਂ ਸਾਰਾ ਇਨਕੁਆਇਰੀ ਕੀਤੀ ਵੀ ਵਾਕਿਆ ਲੜਾਈ ਘਰੇ ਹੋਈ ਆ?
ਸਰ ਜੀ, ਜਿਹੜੇ ਤੁਸੀਂ ਜਦੋਂ ਉਹਨਾਂ ਦੇ ਘਰ ਗਏ ਹੋ, ਇਹ ਸਰਪੰਚ ਸਾਹਿਬ ਕਹਿ ਰਹੇ ਵੀ ਅਸੀਂ ਪਈ ਤੋਂ ਲੰਘ ਰਹੇ ਸੀ, ਘਰ ਉਹਨਾਂ ਦਾ ਤਿੰਨ ਕਿੱਲੇ ਮਗਰ ਆ ਪਈ ਤੋਂ, ਉਹ ਜਿਹੜੇ ਲੈ ਕਰੋੜ ਆ, ਵੀ ਉੱਥੇ ਪੂਰੀ ਇਨਕੁਆਰੀ ਨਹੀਂ ਹੋਈ।
ਲੜਾਈ ਜਿਹੜੀ ਘਰੇ ਹੋਈ। ਹਾਂਜੀ। ਜੀ ਜੀ ਜੀ
ਜੇ ਇਨਕੁਆਰੀ ਪੁਲਿਸ ਪੁਲਿਸ ਕਰਦੀ, ਅਜੀਤਵਾਲ ਥਾਣਾ ਕਰਦਾ, ਤਾਂ ਮੈਂ ਘਰ ਤਾਂ ਉਹਨਾਂ ਦੇ ਗਿਆ ਹੀ ਨਹੀਂ।
ਹੂੰ ਤੇ ਇਹ ਸਰ ਆਪਦੀ ਇਨਕੁਆਇਰੀ ਲਾ ਲੈਣਗੇ ਸੀਨੀਅਰ ਅਫਸਰਾਂ ਕੋਲੋਂ ਜੇ ਕੋਈ
ਗਵਾਹ ਇਹ ਵੀ ਨਾਲ
ਨਹੀਂ ਸਰ, ਤੁਸੀਂ
ਹੋਵੇ।
ਲਈ ਫਿਰਦੇ ਜੀ, ਇਹ ਕੁਝ ਹੋਰ ਕਹਿ ਰਹੇ ਆ।
ਇਨਕੁਆਇਰੀ ਤੋਂ ਬਗੈਰ ਹੀ ਪਰਚਾ ਕੱਟਤਾ ਫਿਰ ਸਰ।
ਇਹ ਇਨਕੁਆਇਰੀ ਅਫਸਰ ਲੱਗ ਗਿਆ ਆਪਦਾ ਅਫਸਰਾਂ ਵੱਲੋਂ ਜੋ ਵੀ ਹੈ ਆਪਦਾ ਕਰਾ ਲੈਣ ਕਾਰਵਾਈ ਆਪਦੀ ਜੋ ਵੀ ਬਣਦੀ ਹੋਊਗੀ।
ਨਹੀਂ ਸਰ, ਤੁਸੀਂ ਜਿਹੜਾ ਹੁਣ ਪਰਚਾ ਕੱਟਿਆ, ਇਨਕੁਆਇਰੀ ਤੋਂ ਬਗੈਰ ਕੱਟਤਾ ਜੀ,
ਨਹੀਂ, ਇਨਕੁਆਇਰੀ ਕੀਤੀ ਜੀ, ਅਸੀਂ ਪਤਾ ਕੀਤਾ ਵੀ ਘਰੇ ਗਏ
ਤੇ ਫਿਰ ਹੁਣ ਕੀ
ਤੁਸੀਂ
ਸਾਨੂੰ ਹੋਏ
ਇਨਕੁਆਇਰੀ ਰਹਿ ਗਈ?
ਕਹਿ ਰਹੇ ਉਹ ਗਵਾਹ ਸੀਗੇ, ਫਿਰ ਜਿਹੜੇ ਇਹਨਾਂ ਕੋਲੇ ਗਵਾਹ ਉਹ ਵੀ ਕਹਿ ਰਹੇ ਆ।
ਨਹੀਂ ਸਰ। ਉਹਨਾਂ ਨੇ ਆਪਦੇ ਵੀ ਉਹ ਆਪਦੇ ਵੀ ਉਹਨਾਂ ਨੇ ਗਵਾਹ ਪੇਸ਼ ਕੀਤੇ ਵੀ ਸਾਡੇ ਜਿਹੜੇ ਘਰੇ ਆਏ ਆ ਕੇ ਇਹਨੇ ਕੁੱਟਮਾਰ ਕੀਤੀ ਹੈ ਜੀ।
ਇਹਨਾਂ ਦੇ ਗਵਾਹ ਕਹਿ ਰਹੇ ਉਹ ਹੋਈ ਨਹੀਂ ਜਿਸ ਤਰ੍ਹਾਂ ਉਹ ਤੁਸੀਂ ਲਿਖਿਆ ਹੋਇਆ।
ਚਲੋ ਹੁਣ ਜਿਵੇਂ ਅਫਸਰਾਂ ਨਾਲ ਅਸੀਂ ਪਰਚਾ ਦਰਜ ਕੀਤਾ ਜੀ ਇਹਨਾਂ ਦੇ ਖਿਲਾਫ ਇੱਕ ਵਾਰੀ
ਇਹ ਜੀ ਸਰ
ਨਹੀਂ, ਪਰਚਾ ਦਰਜ ਤੁਸੀਂ ਕੀਤਾ ਸਰ, ਤੁਹਾਡਾ ਜਦੋਂ ਇਨਕੁਆਇਰੀ ਤੁਸੀਂ ਕੀਤੀ ਨਹੀਂ, ਫਿਰ ਪਰਚਾ ਕਿਵੇਂ ਹੋ ਗਿਆ ਜੀ?
ਇਹ ਆਪਦੀ ਨਹੀਂ ਇਨਕੁਆਇਰੀ ਸਰ ਅਸੀਂ ਕੀਤੀ ਹੈ, ਇਨਕੁਆਇਰੀ ਕਰਕੇ ਆਏ, ਮੌਕੇ 'ਤੇ ਜਾ ਕੇ ਆਏ ਜੀ।
ਮੌਕੇ ਤੇ ਜਾ ਕੇ ਆਏ ਜੀ।
ਹਾਂ ਜੀ,
ਉਹਨਾਂ ਦਾ ਗੇਟ ਟੁੱਟਿਆ ਜੀ, ਸੱਟਾਂ ਲੱਗੀਆਂ ਬੰਦਿਆਂ ਦੇ
ਗੇਟ 'ਤੇ ਹੈਗਾ ਜੀ ਲੱਗਿਆ ਸਾਨੂੰ ਗੇਟ। ਜਿਸ ਬੰਦਿਆਂ ਦੇ ਸੱਟ ਲੱਗੀ, ਗੁਰਪ੍ਰੀਤ ਸਿੰਘ ਦੇ ਸੱਟ ਲੱਗੀ ਹੈ ਜੀ।
ਗੁਰਪ੍ਰੀਤ ਦੇ?
ਹਾਂਜੀ, ਇਹਦੀ ਬਾਂਹ 'ਤੇ।
ਘਰ ਜਾ ਕੇ ਫਿਰ ਇਹਨਾਂ ਨੇ ਇਕੱਲੇ ਗੁਰਪ੍ਰੀਤ ਨੂੰ ਕੁੱਟਿਆ ਕਿ ਹੋਰ ਵੀ ਘਰ ਬੰਦੇ ਸੀ?
ਇਕੱਲੇ ਗੁਰਪ੍ਰੀਤ ਨੂੰ ਜੀ, ਗੁਰਪ੍ਰੀਤ ਘਰ 'ਚ ਇਕੱਲਾ ਗੁਰਪ੍ਰੀਤ ਸੀਗਾ ਜੀ।
ਕੋਈ ਸਿਆਸੀ ਦਬਾਅ ਤਾਂ ਨਹੀਂ?
ਤੇ ਉਸ ਮੌਕੇ ਫਿਰ ਘਰ ਦਾ ਗਵਾਹ ਕੋਈ ਬਣਿਆ ਹੋ ਜਦੋਂ ਕ-
ਨਹੀਂ ਨਹੀਂ, ਘਰ ਦਾ ਘਰੇ ਕੋਈ ਮੈਂਬਰ ਹੋਇਆ ਨਹੀਂ ਸੀਗਾ ਜੀ, ਇਕੱਲਾ ਗੁਰਪ੍ਰੀਤ ਸਿੰਘ ਘਰੇ ਸੀਗਾ ਜੀ। ਇਹ ਸੱਟਾਂ ਮਾਰ ਕੇ ਤੇ ਵਾਪਸ ਆ ਗਿਆ ਜੀ ਉੱਥੋਂ।
ਠੀਕ ਹੈ ਜੀ। ਤੇ ਇਹ ਜੀ ਸਰਪੰਚ ਸਾਹਿਬ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਬੜੀ ਤੇਜ਼ੀ ਨਾਲ,
ਜੀ।
ਹਾਂ,
ਇਹਦੀ ਅ, ਦਸਤਾਰ ਲੱਥੀ ਹੋਈ ਆ ਤੇ ਦਾੜੇ ਦੇ ਕੋਈ ਦਾੜਾ ਖਿਲ ਰਿਹਾ ਹੋਇਆ ਵੀ ਇਹ ਕਹਿੰਦਾ ਮੇਰਾ ਦਾੜਾ ਪੱਟਿਆ, ਮੇਰੀ ਪੱਗ ਲਾਹੀ ਆ ਉਹਨਾਂ ਬੰਦਿਆਂ ਨੇ ਜਦੋਂ ਲੜਾਈ ਹੋਈ ਆ, ਤੇ ਇਹਨਾਂ ਦਾ ਵੀ ਪਰਚਾ ਕੱਟਿਆ ਜਾਊਗਾ ਜੀ।
ਹੂੰ ਜੀ। ਹਾਂਜੀ, ਉਹਨਾਂ ਦੀ ਅਸੀਂ ਕਾਰਵਾਈ ਤਫਤੀਸ਼ ਕਰਕੇ ਪੜਤਾਲ ਕਰਕੇ ਤੇ ਅਸੀਂ ਕਾਰਵਾਈ ਕਰਾਂਗੇ ਜਿਹੜੀ ਬਣਦੀ ਹੋਈ ਜੀ, ਉਹਨਾਂ ਜੋ ਵੀ ਪੜਤਾਲ ਕਰਕੇ ਉਹਦੇ
ਠੀਕ ਹੈ ਜੀ।
ਉਹ ਪੜਤਾਲ ਹਜੇ ਚੱਲ ਰਹੀ ਹੈ।
ਬਾਰੇ ਕਰਾਂਗੇ। ਹਾਂ, ਚੱਲ ਰਹੀ ਹੈ ਜੀ।